Welcome dear friends. ਚਲੋ ਕੋਟੀ ਦਾ ਇੱਕ ਨਵਾਂ ਜਿਹਾ ਡਿਜ਼ਾਈਨ ਸਿੱਖੀਏ। ਸਿੱਧਾ ਪੁੱਠਾ ਬੁਣਦੇ ਹੀ ਡਿਜ਼ਾਈਨ ਜਿਹੜਾ ਆ ਉਹ ਅਸੀਂ ਪਾ ਲੈਣਾ। ਹਾਂਜੀ, ਇਹ ਮੈਂ ਥੋੜਾ ਜਿਹਾ ਦੋ ਤਿੰਨ ਸਲਾਈਆਂ ਦਾ ਇੱਕ ਬਾਰਡਰ ਟਾਈਪ ਹੀ ਬਣਾ ਲਿਆ। ਦੋ ਤਿੰਨ ਸਲਾਈਆਂ ਪਾਈਆਂ, ਜ਼ਿਆਦਾ ਨਹੀਂ ਪਾਈਆਂ। ਜਿਸ ਟਾਈਪ ਦਾ ਮਰਜ਼ੀ ਬਾਰਡਰ ਬਣਾ ਲਓ ਜਾਂ ਡਾਇਰੈਕਟ ਸ਼ੁਰੂ ਕਰ ਦਿਓ। ਇਹ ਪਹਿਲਾ ਕੁੰਡਾ ਹੈ, ਮੈਂ ਬੁਣ ਲਿਆ। ਹੁਣ ਅਸੀਂ ਕੀ ਕਰਨਾ ਆ, ਹੁਣ ਅਸੀਂ ਇਹ ਜਿਹੜੇ ਅਗਲੇ ਕੁੰਡੇ ਆ, ਇਹ ਤਿੰਨ ਕੁੰਡੇ ਅਸੀਂ ਉਲਟੇ ਲੈ ਲੈਣੇ। ਤਿੰਨ ਉਲਟੇ ਲੈ ਲਏ, ਧਾਗਾ ਸਾਡੇ ਵਾਲੀ ਸਾਈਡ ਤੇ ਆ। ਇਹਨੂੰ ਅਸੀਂ ਆਹ ਜਿਹੜਾ ਕੁੰਡਾ ਹੈ ਇਹਨੂੰ ਸਿੱਧਾ ਬੁਣ ਲੈਣਾ, ਮਤਲਬ ਕਿ ਇੱਥੇ ਸਾਡਾ ਇੱਕ ਲੂਪ ਬਣ ਗਿਆ ਔਰ ਇਹ ਦੋ ਕੁੰਡੇ ਬਣ ਗਏ, ਮਤਲਬ ਇੱਕ ਤਾਂ ਬੁਣਿਆ ਹੀ ਹੈ, ਇੱਕ ਲੂਪ ਬਣ ਗਿਆ। ਉਸ ਤੋਂ ਬਾਅਦ ਫਿਰ ਤਿੰਨ, ਇੱਕ ਦੋ ਤਿੰਨ, ਧਾਗਾ ਆਪਣੀ ਵਾਲੀ ਸਾਈਡ ਤੇ ਸਿੱਧਾ ਬੁਣ ਦੋ। ਫਿਰ ਆ ਗਏ ਜੀ ਇੱਕ ਦੋ ਤਿੰਨ, ਤਿੰਨ ਬੁਣਨ ਤੋਂ ਬਾਅਦ ਉਸ ਤੋਂ ਬਾਅਦ ਫਿਰ ਲੂਪ ਧਾਗਾ ਇਸ ਸਾਈਡ ਤੇ ਔਰ ਸਿੱਧਾ ਬੁਣ ਦੋ। ਤਿੰਨ ਇੱਕ ਤਿੰਨ ਇੱਕ ਇਹ ਬਣਿਆ, ਇੱਕ ਦੋ ਤਿੰਨ, ਧਾਗਾ ਇੱਧਰ ਔਰ ਸਿੱਧਾ। ਫਿਰ ਤਿੰਨ ਉਲਟੇ, ਇੱਕ ਦੋ ਤਿੰਨ, ਧਾਗਾ ਆਪਣੀ ਵਾਲੀ ਸਾਈਡ ਤੇ ਔਰ ਇਹਨੂੰ ਸਿੱਧਾ, ਇਹਨੂੰ ਸਿੱਧਾ। ਫਿਰ ਤਿੰਨ ਉਲਟੇ, ਤਿੰਨ ਇੱਕ ਦਾ ਇਹ ਡਿਜ਼ਾਈਨ ਹੈ, ਦੇਖੋ ਕਿੱਦਾਂ ਬਣਦਾ। ਇਹ ਦੇਖੋ, ਇਹਨੂੰ ਅਸੀਂ ਕਰ ਲਿਆ ਸਿੱਧਾ। ਫਿਰ ਆ ਗਏ ਅਸੀਂ ਇੱਕ ਦੋ ਤਿੰਨ, ਤਿੰਨ ਇੱਕ ਦੀ ਰੇਸ਼ੋ ਦੇ ਵਿੱਚ ਤੁਸੀਂ ਇਹ ਕੁੰਡੇ ਪਾਣੇ ਆ, ਤਿੰਨ ਇੱਕ ਤਿੰਨ ਇੱਕ ਦੇ ਕੰਬੀਨੇਸ਼ਨ 'ਚ, ਕਿਉਂਕਿ ਤਿੰਨ ਪੁੱਠੇ ਇੱਕ ਸਿੱਧਾ, ਇੱਥੇ ਅਸੀਂ ਇਹ ਬਲ ਪਾਇਆ। ਫਿਰ ਆ ਗਏ ਸਾਡੇ ਇਹ ਤਿੰਨ ਆ ਗਏ ਔਰ ਐਜ ਸਟਿਚ ਆ ਗਿਆ। ਐਜ ਸਟਿਚ ਨੂੰ ਅਸੀਂ ਸਿੱਧਾ ਹੀ ਬੁਣ ਲੈਣਾ, ਸਿੰਪਲ। ਹੁਣ ਆ ਗਏ ਜੀ ਅਸੀਂ ਦੂਸਰੀ ਸਿਲਾਈ ਤੇ, ਮਤਲਬ ਕਿ ਪੁੱਠੀ ਸਿਲਾਈ, ਪੁੱਠੀ ਸਿਲਾਈ ਤੇ ਆ ਗਏ। ਇਹ ਜਿੱਦਾਂ ਸਾਨੂੰ ਕੁੰਡੇ ਦਿਸਦੇ ਆ ਅਸੀਂ ਇੱਦਾਂ ਹੀ ਪਾ ਲੈਣੇ ਆ। ਪਹਿਲਾ ਸਾਡਾ ਸਿੱਧਾ ਉਦੋਂ ਆਇਆ ਸੀ, ਇਹ ਪੁੱਠਾ। ਜਿਹੜੇ ਤਿੰਨ ਅਸੀਂ ਪੁੱਠੇ ਪਾਏ ਸੀ ਸਿੱਧੇ ਪਾਸੇ, ਉਹ ਅਸੀਂ ਇੱਧਰ ਸਿੱਧੇ ਪਾ ਦੇਣੇ, ਤਿੰਨ ਸਿੱਧੇ। ਹੁਣ ਉਹ ਜਿਹੜਾ ਕੁੰਡਾ ਅਸੀਂ ਸਿੱਧਾ ਬੁਣਿਆ ਸੀ, ਨਾਲ ਉਹਦੇ ਲੂਪ ਲਿਆ ਸੀ, ਉਹਨਾਂ ਦੋਨਾਂ ਨੂੰ ਅਸੀਂ ਬੁਣ ਲੈਣਾ। ਕੀ ਬੁਣਨਾ? ਪੁੱਠਾ। ਫਿਰ ਤਿੰਨ ਸਿੱਧੇ, ਤਿੰਨ ਸਿੱਧੇ, ਦੋ ਪੁੱਠੇ, ਜੋ ਦਿਸਦਾ ਉਸੇ ਤਰੀਕੇ ਦਾ ਬੁਣ ਦੇਣਾ। ਫਿਰ ਤਿੰਨ ਸਿੱਧੇ, ਦੋ ਪੁੱਠੇ। ਦੋ ਕਿੱਦਾਂ ਬਣੇ? ਜਿਹੜਾ ਬਲ ਵਾਲਾ ਕੁੰਡਾ ਸੀਗਾ, ਇਹ ਫੇਰ ਸਾਡਾ ਕੁੰਡਾ ਜਿਹੜਾ ਆ ਉਹ ਇੱਕ ਵੱਧ ਗਿਆ। ਇਹੀ ਡਿਜ਼ਾਈਨ ਬਣਦਾ ਪਿਆ, ਸਿੱਧਾ ਪੁੱਠਾ ਹੀ ਬੁਣਨਾ ਬਸ। ਦੋ ਹੋ ਗਏ, ਇਹ ਤਿੰਨ ਹੋ ਗਏ ਜੀ ਸਾਡੇ ਸਿੱਧੇ, ਦੋ ਹੋ ਗਏ ਸਾਡੇ ਪੁੱਠੇ, ਤਿੰਨ ਸਿੱਧੇ ਦੋ ਪੁੱਠੇ। ਬਹੁਤ ਸੋਹਣਾ ਡਿਜ਼ਾਈਨ ਲੱਗਦਾ ਇਹ, ਛੋਟੀ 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 ਪੱਤੀ ਜੀ ਬਣਦੀ ਹੈ।
ਇਹ ਬਸ ਅਸੀਂ ਇਹ ਸਾਰਾ ਬੁਣ ਲੈਣਾ, ਦੋ ਲੈ ਕੇ। ਇਹ ਫਿਰ ਤਿੰਨ ਆ ਗਏ ਸਾਡੇ, ਇਹ ਸਾਡੇ ਦੋ ਆ ਗਏ। ਲਾਸਟ ਸਾਡੇ ਫਿਰ ਉਹੀ ਤਿੰਨ ਹੈਗੇ ਆ। ਐਜ ਸਟਿਚ ਨੂੰ ਅਸੀਂ ਉਲਟਾ ਬੁਣ ਲੈਣਾ। ਇਹ ਬਣ ਗਏ ਸਾਡੇ। ਹੁਣ ਅਸੀਂ ਆ ਗਏ ਜੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਤੀਸਰੀ ਸਿਲਾਈ ਦੇ ਵਿੱਚ ਅਸੀਂ ਹੁਣ ਕੀ ਕਰ ਰਹੇ ਹਾਂ? ਆ ਦੇਖੋ, ਇਹ ਦੇਖੋ, ਇਹ ਸਾਡੇ ਦੋ ਬਣੇ ਆ, ਇਹ ਦੋ ਸਿੱਧੇ ਬਣੇ ਆ, ਤਿੰਨ ਤੀਸਰੀ ਸਿਲਾਈ 'ਚ। ਫਿਰ ਅਸੀਂ ਪਹਿਲਾ ਕੁੰਡਾ ਤੁਸੀਂ ਖਾਲੀ ਵੀ ਚੱਕ ਸਕਦੇ ਆ, ਫਿਰ ਅਸੀਂ ਤਿੰਨ ਪੁੱਠੇ। ਹੁਣ ਇਹ ਜਿਹੜੇ ਦੋ ਹੈ, ਇੱਥੇ ਜਾਲੀ ਪਈ ਸੀ, ਜਾਲੀ, ਇਸ ਜਾਲੀ ਦੇ ਨਾਲ ਧਾਗਾ ਇੱਧਰ ਰੱਖ ਕੇ ਇਹਨਾਂ ਨੂੰ ਦੋ ਨੂੰ ਬੁਣ ਲੈਣਾ। ਦੋ ਬੁਣ ਲਏ ਸੀ, ਉਹ ਉਹ ਲੂਪ ਲਗਾਇਆ, ਲੂਪ ਪਾਇਆ ਔਰ ਦੋ ਬੁਣ ਲਏ। ਫਿਰ ਅਸੀਂ ਤਿੰਨ ਉਲਟੇ, ਤਿੰਨ ਉਲਟੇ ਔਰ ਇਹਦੇ ਵਿੱਚ ਫਿਰ ਧਾਗਾ ਇਸੇ ਸਾਈਡ ਤੇ ਰੱਖ ਕੇ ਦੋ ਸਿੱਧੇ, ਫਿਰ ਤਿੰਨ ਉਲਟੇ, ਫਿਰ ਦੋ ਸਿੱਧੇ, ਫਿਰ ਆ ਗਏ ਇੱਧਰ ਤਿੰਨ ਉਲਟੇ। ਇਹ ਤੀਸਰੀ ਸਿਲਾਈ ਸਾਡੀ ਚੱਲਦੀ ਪਈ ਆ। ਇਹਦੇ ਵਿੱਚ ਫਿਰ ਇੱਕ ਕੁੰਡਾ ਵੱਧ ਗਿਆ, ਇਹਦਾ ਮਤਲਬ ਕਿ ਸਾਡੇ ਦੋ ਕੁੰਡੇ ਐਕਸਟਰਾ ਹੋ ਗਏ ਆ। ਉਹਨੂੰ ਅਸੀਂ ਕਿੱਥੇ ਘਟਾਉਣਾ ਆ, ਉਹ ਮੈਂ ਦੱਸਦੀ ਹਾਂ ਤੁਹਾਨੂੰ। ਇਹ ਸਾਰੀ ਸਿਲਾਈ ਜਿਹੜੀ ਆ ਉਹ ਇਸੇ ਤਰ੍ਹਾਂ ਪੈਣੀ ਆ। ਲੂਪ ਲੱਗਣਾ ਔਰ ਦੋ ਸਿੱਧੇ, ਫਿਰ ਤਿੰਨ ਤਿੰਨ ਪੁੱਠੇ। ਅੱਛਾ, ਇਹ ਲੂਪ ਰਹਿ ਚੱਲਾ ਸੀ, ਇਹ ਆ ਗਿਆ। ਇਹ ਫੇਰ ਆ ਗਿਆ ਸਾਡੇ ਤਿੰਨ ਪੁੱਠੇ, ਲੂਪ ਇੱਧਰ, ਧਾਗਾ ਔਰ ਦੋ ਸਿੱਧੇ, ਫਿਰ ਤਿੰਨ ਪੁੱਠੇ, ਫਿਰ ਲੂਪ ਇੱਧਰ, ਧਾਗਾ ਇੱਧਰ ਔਰ ਇਹ ਸਿੱਧੇ। ਲਾਸਟ ਕੁੰਡਾ ਜਿਹੜਾ ਹੈ ਉਹ ਸਾਡਾ ਐਜ ਸਟਿਚ ਹੈ ਔਰ ਉਹ ਪੁੱਠਾ ਆ ਰਿਹਾ, ਮਤਲਬ ਇਸ ਸਾਈਡ ਤੇ ਸਿੱਧਾ ਆ ਰਿਹਾ। ਇਹ ਬਣਿਆ। ਹੁਣ ਅਸੀਂ ਵਾਪਸ ਆ ਗਏ ਜੀ। ਇਹ ਦੇਖੋ ਜੀ, ਅਸੀਂ ਇਹਦੇ ਤੇ ਵਾਪਸ ਆ ਗਏ ਹਾਂ। ਇਹ ਹੁਣ ਇਹ ਆ ਗਏ ਅਸੀਂ ਪੁੱਠੀ ਸਿਲਾਈ ਤੇ, ਠੀਕ ਹੈ, ਪੁੱਠੀ ਸਿਲਾਈ ਤੇ। ਉਹ ਪੁੱਠੇ ਦੇ ਉੱਤੇ ਦੇਖੋ ਹੁਣ ਇਹਦੇ 'ਚ ਕਿੱਦਾਂ ਪਾਣਾ ਹੈਗਾ ਆ। ਜਿਹੜੇ ਸਾਡੇ ਉਹ ਪੁੱਠੇ ਚੱਲਦੇ ਸੀਗੇ, ਤਿੰਨ ਪੁੱਠੇ ਚੱਲਦੇ ਸੀ, ਉਹ ਹੁਣ ਇੱਥੇ ਸਿੱਧੇ ਆਉਗੇ। ਇਸ ਇਸ ਵਾਰੀ ਇਹ ਸਿੱਧੇ ਆ ਗਏ। ਹਾਂਜੀ, ਇਹ ਤਿੰਨ ਜਿਹੜੇ ਸਾਡੇ ਇਹ ਸਿੱਧੇ ਆ ਗਏ। ਇਹ ਜਿਹੜੇ ਅਗਲੇ ਤਿੰਨ ਹੈਗੇ ਜਿਹੜੇ ਅਸੀਂ ਵਧਾਏ ਸੀ, ਦੋ ਵਧਾਏ ਸੀ ਲੇਕਿਨ ਉੱਥੇ ਇੱਕ ਕੁੰਡਾ ਸੀ, ਇਹਨੂੰ ਵਾਪਸ ਅਸੀਂ ਤਿੰਨਾਂ ਨੂੰ ਬੁਣ ਕੇ, ਉਲਟਾ ਬੁਣ ਕੇ ਇਹਦਾ ਇੱਕ ਬਣਾ ਦੇਣਾ। ਤਿੰਨ ਇੱਕ ਹੋ ਗਿਆ ਸਾਡਾ, ਤਿੰਨ ਇੱਕ। ਉਸ ਤੋਂ ਬਾਅਦ ਤਿੰਨ ਸਿੱਧੇ, ਫਿਰ ਅਸੀਂ ਇਹ ਪੁੱਠੇ ਬੁਣਨੇ ਆ। ਇਹ ਥੋੜ੍ਹੇ ਜਿਹੇ ਕੀ ਹੈ, ਥੋੜ੍ਹੇ ਟਾਈਟ ਹੋ ਜਾਂਦੇ, ਇਹਨੂੰ ਹਲਕਾ ਹਲਕਾ ਇਹਨੂੰ ਤੁਸੀਂ ਥੋੜ੍ਹਾ ਖੁੱਲ੍ਹਾ ਕਰ ਲੈਣਾ। ਫਿਰ ਇਹਦੇ ਵਿੱਚੋਂ ਦੀ ਇੱਦਾਂ ਦੇਖੋ, ਇੱਦਾਂ ਇਹ ਤਿੰਨ ਕੁੰਡੇ ਜਿਹੜੇ ਅਸੀਂ ਸਿੱਧੇ ਬੁਣਦੇ ਆ ਰਹੇ ਸੀ, ਉਹਨਾਂ ਨੂੰ ਤਿੰਨਾਂ ਨੂੰ ਇੱਕ ਬਣਾ ਦੇਣਾ। ਫਿਰ ਇੱਧਰ ਗਏ ਅਸੀਂ, ਫਿਰ ਅਸੀਂ ਤਿੰਨ ਸਿੱਧੇ ਪਾਏ। ਇੱਧਰ ਬੁਣਦੇ ਬੁਣਦੇ ਇਹ ਦੇਖੋ, ਇਹ ਥੋੜ੍ਹਾ ਜਿਹਾ ਟਾਈਟ ਹੋ ਜਾਂਦਾ, ਅਸੀਂ ਉਹਨੂੰ ਲੂਜ਼ ਕਰ ਸਕਦੇ ਹਾਂ ਇੱਦਾਂ ਕਰਕੇ, ਵਿੱਚੋਂ ਦੀ ਥੋੜ੍ਹੀ ਟਾਈਟਨੈਸ ਆ ਜਾਂਦੀ ਹੈ। ਫਿਰ ਇਹ ਤਿੰਨਾਂ ਨੂੰ ਅਸੀਂ ਇੱਦਾਂ ਉਲਟਾ ਬੁਣ ਲੈਣਾ। ਫਿਰ ਤਿੰਨ ਸਿੱਧੇ, ਜਿਹੜੇ ਸਿੱਧੇ ਸੀਗੇ ਉਹਨਾਂ ਨੂੰ ਅਸੀਂ ਉਲਟਾ ਬੁਣ ਲੈਣਾ, ਥੋੜ੍ਹਾ ਲੂਜ਼ ਕਰਕੇ ਇਹ ਉਲਟਾ ਬੁਣ ਲਿਆ। ਫਿਰ ਤਿੰਨ ਸਿੱਧੇ, ਬੜਾ ਸੋਹਣਾ ਇੱਕ ਛੋਟਾ ਛੋਟਾ ਜਿਹਾ ਬਦਾਮ ਟਾਈਪ ਬਣ ਜਾਂਦਾ ਹੈ। ਤਿੰਨ ਸਿੱਧੇ ਇੱਕ ਪੁੱਠਾ, ਤਿੰਨ ਸਿੱਧੇ ਇੱਕ ਪੁੱਠਾ ਦੇ ਉਹ ਆਣੇ ਆ, ਤਿੰਨ ਸਿੱਧੇ। ਫਿਰ ਅਸੀਂ ਇੱਧਰ ਆ ਗਏ, ਇਹਨੂੰ ਮੈਂ ਥੋੜ੍ਹਾ ਥੋੜ੍ਹਾ ਇਸ ਤਰੀਕੇ ਨਾਲ ਹਲਕਾ ਕਰਨਾ ਜਾਂ ਫਿਰ ਉਹ ਲੂਜ਼। ਹਾਂਜੀ, ਹੁਣ ਆ ਗਏ ਜੀ ਅਸੀਂ ਆਪਣੀ ਪੰਜਵੀਂ ਸਿਲਾਈ ਤੇ, ਜਿੱਥੇ ਅਸੀਂ ਕੀ ਇਹਨੂੰ ਚੇਂਜ ਕਰਨਾ ਹੈ, ਡਿਜ਼ਾਈਨ ਨੂੰ ਚੇਂਜ ਕਰਨਾ ਹੈ ਅਸੀਂ। ਇਹ ਹੋ ਗਿਆ ਜੀ ਸਾਡਾ ਪਹਿਲਾ, ਠੀਕ ਹੈ ਜੀ। ਇਹ ਅਸੀਂ ਜਿਹੜਾ ਬਣਾਇਆ ਹੈਗਾ ਇੱਕ ਉਲਟਾ ਇੱਥੇ ਬਣੇਗਾ। ਇਹ ਜਿਹੜਾ ਤਿੰਨ ਸੀਗੇ ਨਾ ਇੱਥੇ ਉਲਟੇ, ਤੇ ਇਹ ਜਿਹੜਾ ਇੱਕ ਆ ਨਾ, ਇਹਨੂੰ ਆਪਾਂ ਸਿੱਧਾ ਕਰ ਦੇਣਾ, ਧਾਗਾ ਇੱਧਰ ਰੱਖ ਕੇ ਇਹਨੂੰ ਸਿੱਧਾ ਕਰ ਦੇਣਾ। ਇਹ ਸਿੱਧਾ ਹੋ ਗਿਆ, ਇਹ ਦੇਖੋ ਇਹ ਸਿੱਧਾ ਹੋ ਗਿਆ। ਔਰ ਅਗਲੇ ਤਿੰਨ ਜਿਹੜੇ ਆ ਉਹ ਉਲਟੇ ਹੋ ਜਾਣੇ, ਇੱਕ, ਦੋ ਤੇ ਤਿੰਨ। ਇਹ ਮਤਲਬ ਇਹ ਜਿਹੜਾ ਸਾਡਾ ਡਿਜ਼ਾਈਨ ਬਣਿਆ ਸੀ, ਸਿੱਧਾ ਆ ਰਿਹਾ ਸੀ, ਉਹਦੇ ਉੱਤੇ ਇਹ ਉਲਟਾ ਆ ਗਿਆ, ਇਹ ਤਿੰਨ ਉਲਟੇ ਹੋ ਗਏ। ਹੁਣ ਇਹ ਜਿਹੜਾ ਮਿਡਲ ਵਾਲਾ ਕੁੰਡਾ ਆ, ਇਹਦੇ ਨਾਲ ਅਸੀਂ ਇਹਨੂੰ ਇਹ ਦੇਖੋ ਇੱਦਾਂ ਕਰਕੇ ਇਹਨੂੰ ਇਹ ਕਰ ਦੇਣਾ ਸਿੱਧਾ। ਇਹ ਵਲ ਵਾਲਾ ਜਿਹੜਾ ਪਾਉਂਦੇ ਆਪਾਂ, ਉਹ ਹੁਣ ਅਸੀਂ ਇਹਨਾਂ ਤਿੰਨਾਂ ਦੇ ਉੱਤੇ ਪਾ ਦੇਣਾ। ਅੱਗੋਂ ਫਿਰ ਤਿੰਨ ਕੁੰਡੇ ਪੁੱਠੇ, ਇਹ ਦੇਖੋ ਤਿੰਨ ਕੁੰਡੇ ਪੁੱਠੇ, ਔਰ ਇਹ ਜਿਹੜਾ ਬਣਨਾ ਸਾਡਾ ਇੱਥੇ ਜਿਹੜਾ ਆ, ਇਹ ਹੁਣ ਸਿੱਧਾ ਬਣਨਾ, ਇਹ ਬਣ ਗਿਆ ਸਿੱਧਾ। ਫਿਰ ਅਸੀਂ ਤਿੰਨ ਕੁੰਡੇ ਪੁੱਠੇ, ਤਿੰਨ ਪੁੱਠੇ, ਔਰ ਫਿਰ ਆਹ ਦੇਖੋ ਇਹ ਇਹਦੇ ਚੋਂ ਇੱਕ ਬਚਦਾ ਨਾ, ਆਹ ਦੇਖੋ ਮਿਡਲ ਵਾਲਾ, ਇਹ ਮਿਡਲ ਵਾਲਾ ਆ, ਇਹਦੇ ਨਾਲ ਅਸੀਂ ਧਾਗਾ ਇੱਧਰ ਹੀ ਕਰਕੇ ਅਸੀਂ ਇਹਨੂੰ ਸਿੱਧਾ ਬੁਣ ਲੈਣਾ। ਫਿਰ ਤਿੰਨ ਪੁੱਠੇ, ਪੰਜਵੀਂ ਸਿਲਾਈ, ਪੰਜਵੀਂ ਸਿਲਾਈ ਦੇ ਵਿੱਚ ਅਸੀਂ ਜਾ ਕੇ ਇਹਨੂੰ ਚੇਂਜ ਕਰਨਾ ਹੈ। ਉਸ ਤੋਂ ਬਾਅਦ ਇਹ ਆ ਗਿਆ ਸਾਡਾ ਇੱਥੇ, ਫੇਰ ਸਾਡਾ ਇੱਥੇ ਡਿਜ਼ਾਈਨ ਇੱਕ ਬਣ ਜਾਣਾ, ਤਿੰਨ ਪੁੱਠੇ ਬਣ ਜਾਣੇ।
ਬਾਕੀ ਉਹੀ ਫਿਰ ਸਾਡੀ ਇਹ ਹੋ ਗਈ ਸਾਡੀ ਜਿਹੜੀ ਪਹਿਲੀ ਸਿਲਾਈ ਸੀ, ਇਹ ਪੰਜਵੀਂ ਸਿਲਾਈ ਇੱਥੇ ਮਤਲਬ ਸੇਮ ਆ ਗਿਆ ਇਹ। ਬਸ ਅਸੀਂ ਉਹ ਡੱਬੀ ਚੇਂਜ, ਉਹਦਾ ਡਿਜ਼ਾਈਨ ਜਿਹੜਾ ਪਲੇਸ ਚੇਂਜ ਕਰ ਦਿੱਤੇ। ਇਹ ਅਸੀਂ ਪਲੇਸ ਚੇਂਜ ਕਰਕੇ ਅੱਗੇ ਜਾਣਾ ਹੈ। ਇਹ ਬਣ ਗਿਆ ਸਾਡਾ। ਇੱਥੋਂ ਫੇਰ ਅਸੀਂ ਉਲਟਾ ਲਿਆ, ਤਿੰਨ ਫੇਰ ਪੁੱਠੇ ਆ ਗਏ। ਜਿਹੜਾ ਮਤਲਬ ਇਹ ਬਣਿਆ ਹੋਇਆ ਸੀ, ਇਹਦੇ ਉੱਤੇ ਸਾਡਾ ਪੁੱਠਾ ਆ ਜਾਣਾ। ਇਹ ਦੇਖੋ, ਇਹ ਪੁੱਠੇ ਆ ਗਏ। ਇੱਥੇ ਫੇਰ ਅਸੀਂ ਸਿੱਧਾ ਆ ਗਿਆ, ਇਹਨੂੰ ਅਸੀਂ ਪੁੱਠੇ ਕਰ ਦੇਣਾ, ਇਹਦੇ ਮਿਡਲ 'ਚ ਫੇਰ ਬਣਾ ਲੈਣਾ ਇੱਥੇ। ਬਸ ਇਹੀ ਇੱਕ ਜਿਹੜਾ ਆ ਉਹ ਸਾਡਾ ਚੇਂਜ ਵਾਲਾ ਆ। ਪੰਜਵੀਂ ਸਿਲਾਈ ਦੇ ਵਿੱਚ ਅਸੀਂ ਇਹਨੂੰ ਚੇਂਜ ਕਰਨਾ ਹੈ। ਬਹੁਤ ਸੋਹਣਾ ਬਣਦਾ। ਮੈਂ ਤੁਹਾਨੂੰ ਉਲਟੀ ਸਿਲਾਈ ਦੇ ਵਿੱਚ ਸਾਰੀ ਦੇ ਵਿੱਚ ਉਲਟੇ ਤੇ ਉਲਟੇ, ਸਿੱਧੇ ਤੇ ਸਿੱਧੇ ਬਣਾਉਣੇ ਆ। ਇਹ ਦੇਖੋ, ਇਹ ਉਲਟੇ ਬਣਨੇ ਆ ਦੋ, ਜਿਨ੍ਹਾਂ 'ਚ ਬਲ ਪਿਆ ਸੀਗਾ। ਇਹ ਤਿੰਨ ਜਿਹੜੇ ਆ ਇਹ ਇਹ ਫਿਰ ਸਿੱਧੇ ਬਣ ਜਾਣੇ। ਇਹ ਤਿੰਨ ਸਿੱਧੇ ਹੋ ਗਏ, ਇਹ ਦੋ ਉਲਟੇ ਹੋ ਗਏ। ਬਸ ਇਹੀ ਡਿਜ਼ਾਈਨ ਇੱਕ ਜਿਹੜਾ ਇਹ ਸਾਡਾ ਇਹ ਬਣਦਾ ਪਿਆ। ਮੈਂ ਬਣਾ ਕੇ ਤੁਹਾਨੂੰ ਥੋੜਾ ਜਿਹਾ ਨਾ ਫਿਰ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਲੱਗਦਾ ਇਹ ਬਣ ਕੇ। ਇਹ ਦੇਖੋ ਫਰੈਂਡਸ, ਇਹ ਕਿੰਨੇ ਸੋਹਣੇ ਲੱਗ ਰਹੇ ਆ, ਕਿੰਨਾ ਸੋਹਣਾ ਡਿਜ਼ਾਈਨ ਲੱਗ ਰਿਹਾ। ਸਿੰਪਲ, ਬਿਲਕੁਲ ਸਿੰਪਲ, ਇੱਕ ਇੱਕ ਕੁੰਡਾ ਤੇ ਤਿੰਨ ਕੁੰਡੇ, ਬਸ ਉਹਨੂੰ ਹੀ ਵਧਾ ਕੇ ਕਰ ਦੇਣਾ। ਇਹ ਦੇਖੋ, ਇਹ ਮੈਂ ਇਹਦੇ ਤੇ ਬਣਾਇਆ, ਇਹਦੇ ਤੇ ਵੀ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਲੱਗ ਰਿਹਾ। ਜਿਹੜੇ ਇਹ ਤਿੰਨ ਬਣਾਏ ਸੀ ਅਸੀਂ ਉਲਟੇ, ਉਹਦੇ ਉੱਤੇ ਪਾ ਦੇਣਾ, ਫਿਰ ਇੱਧਰ ਫੇਰ ਵਾਪਸ ਆ ਜਾਣਾ। ਬਸ ਐਦਾਂ ਡੱਬੀ ਚੇਂਜ ਕਰਦੇ ਜਾਣਾ। ਉੱਪਰ ਉੱਪਰ ਵੀ ਤੁਸੀਂ ਪਾ ਸਕਦੇ ਆ, ਉਹ ਵੀ ਲਸਰ ਬਣ ਜਾਏਗੀ ਪੂਰੀ। ਇਹਦੇ ਨਾਲ ਇਹ ਸਾਡਾ ਇਹ ਬਣ ਗਿਆ। ਦੇਖੋ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਡਿਜ਼ਾਈਨ ਲੱਗ ਰਿਹਾ। ਤੁਸੀਂ ਵੀ ਬਣਾਓ, ਬਣਾ ਕੇ ਦੱਸੋ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ, ਕਿਸ ਕਲਰ ਤੇ ਬਣਾਇਆ ਤੁਸੀਂ ਔਰ ਕਿੰਨੇ ਕਿੰਨਾ ਸੋਹਣਾ ਬਣ ਕੇ ਤੁਹਾਨੂੰ ਲੱਗਦਾ ਹੈ। ਇਹ ਆ ਉਹੀ ਕੁੰਡੇ ਆ ਜਿਹੜੀ ਮੈਂ ਇੱਕ ਵੀਡੀਓ ਬਣਾਈ ਹੈ, ਡਿਸਕ੍ਰਿਪਸ਼ਨ ਬਾਕਸ 'ਚ ਮੈਂ ਉਹਦਾ ਲਿੰਕ ਦੇ ਦੂੰਗੀ। ਵੈਸੇ ਮੇਰੀ ਪਲੇਲਿਸਟ ਹੁੰਦੀ ਹੈ, ਪਲੇਲਿਸਟ ਵੀ ਤੁਸੀਂ ਚੈੱਕ ਕਰ ਸਕਦੇ ਆ ਤੇ ਉਹਦੇ ਵਿੱਚ ਤੁਸੀਂ ਇਹ ਸਿੱਖ ਸਕਦੇ ਆ ਕਿ ਇਹ ਵਾਲੇ ਕੁੰਡੇ ਅਸੀਂ ਕਿੱਦਾਂ ਪਾਏ ਆ। ਇਹ ਦੇਖੋ, ਇਹ ਸਾਰਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਦੋਨੋਂ ਕਲਰ ਤੇ ਬਹੁਤ ਪਿਆਰਾ ਲੱਗ ਰਿਹਾ। Thank you so much for watching. ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ।